ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਅਧੀਨ ਆਉਂਦੇ ਨਿਊ ਲక్ష్ਮੀਪੁਰਾ 'ਚ ਘਰ ਵਿੱਚ ਚੋਰੀ ਕਰਨ ਦਾ ਯਤਨ ਕਰ ਰਹੇ ਇੱਕ ਨੌਜਵਾਨ ਨੂੰ ਜਨਤਾ ਨੇ ਰੰਗੇ ਹੱਥੀਂ ਕਾਬੂ ਕੀਤਾ ਹੈ, ਜਿਸ ਤੋਂ ਬਾਅਦ ਵਿੱਚ ਪੁਲਿਸ ਨੂੰ ਸੌਂਪ ਦਿੱਤਾ ਗਿਆ। ਹਾਲਾਂਕਿ ਘਰ ਦਾ ਮਾਲਕ ਘਰ ਵਿੱਚ ਨਹੀਂ ਸੀ। ਨਿਊ ਲక్ష్ਮੀਪੁਰਾ ਇਲਾਕਾ ਨਿਵਾਸੀ ਦਕਸ਼ਿਤ ਸਿੰਗਲਾ ਨੇ ਦੱਸਿਆ ਕਿ ਪੰਡਤ ਰਵੀ ਆਪਣੇ ਪਰਿਵਾਰ ਸਹਿਤ ਧੂਪੀ ਗਿਆ ਹੋਇਆ ਸੀ। ਉਹਨਾਂ ਦੇ ਘਰ ਵਿੱਚ ਤਾਲਾ ਲੱਗਿਆ ਹੋਇਆ ਸੀ। ਇੱਕ ਨੌਜਵਾਨ ਘਰ ਦਾ ਤਾਲਾ ਤੋੜ ਰਿਹਾ ਸੀ ਕਿ ਉਸਦੇ ਗੁਆਂਢੀਆਂ ਨੇ ਦੇਖ ਲਿਆ, ਜਿਸ ਨੂੰ ਕਾਬੂ ਕਰ ਪੁਲਿਸ ਹਵਾਲੇ ਕਰ ਦਿੱਤਾ ਹੈ, ਜਿਸ ਦੇ ਬੈਗ ਵਿੱਚ ਸਰੀਆ ਮਿਲਿਆ ਹੈ ਅਤੇ ਉਹ ਜਿੰਦਾ ਤੋੜਨ ਵਿੱਚ ਕਾਮਯਾਬ ਹੋ ਗਿਆ ਸੀ, ਪਰ ਸਮਾਂ ਰਹਿੰਦੇ ਪਤਾ ਲੱਗਣ ਤੇ ਫੜਿਆ ਗਿਆ। ਉਧਰ ਮੌਕੇ ਤੇ ਆਏ ਏਐਸਆਈ ਮਨਜੀਤ ਸਿੰਘ ਨੇ ਦੱਸਿਆ ਕਿ ਜਨਤਾ ਨੇ ਇੱਕ ਨੌਜਵਾਨ ਨੂੰ ਚੋਰੀ ਕਰਨ ਦਾ ਯਤਨ ਕਰਦੇ ਹੋਏ ਫੜਿਆ ਹੈ, ਜਿਸ ਤੋਂ ਇੱਕ ਸਰੀਆ ਤੇ ਸਾਈਕਲ ਮਿਲਿਆ ਹੈ, ਜਿਸ ਨੂੰ ਸੰਬੰਧਿਤ ਥਾਣੇ ਹਵਾਲੇ ਕਰ ਦਿੱਤਾ ਬੰਦੀ ਗਿਆ ਹੈ ਅਤੇ ਸ਼ਿਕਾਇਤ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ।
करण कहाँ रहता है?
माफ कर दो।
हैं?
फुटपाथ पे रहता।
तो कि ये चोरी क्यों करने आया था?
माफी कर दो।
नहीं, चोरी करने आया था?
माफी दे दो, ऐसा नहीं करूँगा।
चोरी करने आया था? हैं? आप चोरी करने आए थे?
नहीं करूँगा, ऐसा नहीं।
नहीं, क्या करने आए थे यहाँ?
कर दो।
क्या करोगे यहाँ?
ਨਹੀਂ ਜਾ, ਤੂੰ ਸੱਚ ਦੱਸੂਗਾ ਫਿਰ ਤੈਨੂੰ ਛੁਡਾ ਦਾਂਗੇ, ਪਹਿਲਾਂ ਸੱਚ ਦੱਸ ਦੇ।
सच बोला।
ਫੁੱਟਪਾਥ ਤੇ ਰਹਿੰਦਾ?
सच बोला।
ਇੱਥੇ ਇਕੱਲਾ ਰਹਿੰਦਾ ਕਿ ਤੇਰੀ ਫੈਮਿਲੀ 'ਚ ਕੌਣ ਕੌਣ ਹੈਗਾ?
ਕੱਲਾ।
ਨਹੀਂ, ਦਾਰੂ ਪੀਂਦਾ ਹੈ ਤਾਂ ਦਾਰੂ ਕਰਕੇ ਲੋਕਾਂ ਦੇ ਬੂਹੇ ਤੋੜ ਦੂੰਗਾ।
हाँ।
ਮੇਰਾ ਨਾਮ ਦੀਕਸ਼ਿਤ ਸਿੰਗਲਾ ਹੈ, ਨਿਊ ਲక్ష్ਮੀਪੁਰਾ। ਇਹ ਸਾਡੇ ਪੰਡਤ ਜੀ ਦਾ ਘਰ ਹੈਗਾ। ਪੰਡਤ ਜੀ ਦਾ ਫੋਨ ਹੈ, ਸਾਡੇ ਘਰ ਚੋਰ ਵੜ ਗਿਆ, ਆਪਾਂ ਚੋਰ ਫੜਿਆ ਵਾ।
ਤੇ ਪੰਡਿਤ ਜੀ ਕਿੱਥੇ ਗਏ ਹੋਏ ਆ?
ਪੰਡਤ ਜੀ ਆਪਣੇ ਘਰ ਗਏ ਹੋਏ ਆ, ਯੂਪੀ ਰਹਿੰਦੇ ਉਹ ਪਿੰਡ।
ਅ, ਤੇ ਕਿੱਦਾਂ ਮੈਂ ਮੈਂ ਕੋਈ ਫੜਿਆ, ਤੋੜਿਆ ਕਿਸ ਚੀਜ਼ ਨਾਲ ਸੀ ਇਹਨੇ ਤਾਲਾ ਤੁਲਾ, ਕੁਝ ਪਤਾ ਲੱਗਿਆ?
ਇਹਨੇ ਸਰ ਇਹਨੇ ਸੱਬਲ ਨਾਲ ਤੋੜਿਆ ਜੀ, ਸਰੀਏ ਨਾਲ ਤਾਲਾ, ਤੇ ਅੰਦਰ ਵੜਿਆ ਹੋਇਆ ਸੀ।
ਤੇ ਕੁਛ ਪਤਾ ਚੋਰੀ ਚੋਰੀ ਕੀਤਾ ਕੀ ਆ, ਕੁਛ ਲੱਗਿਆ ਪਤਾ?
ਨਹੀਂ, ਹਜੇ ਦਾ ਬਚਾਅ ਜੀ।
ਤੇ ਪੁਲਿਸ ਨੂੰ ਸੂਚਿਤ ਕਰਤਾ ਇਸ ਬਾਰੇ?
ਕਰਤਾ ਜੀ, ਕਰਤਾ ਜੀ।
ਤੇ ਕੀ ਦੱਸਦਾ ਪਿਆ ਆਪਣੇ ਬਾਰੇ, ਕੁਝ ਦੱਸਦਾ ਪਿਆ?
ਆਪਣਾ ਕੁਝ ਨਹੀਂ ਦੱਸਦਾ ਪਿਆ ਜੀ।
ਤੇ ਕੀ ਨਸ਼ਾ ਨੁਸ਼ਾ ਕੀਤਾ, ਕੀ ਲੱਗਦਾ ਤੁਹਾਨੂੰ?
ਇਹਨੇ ਨਸ਼ਾ ਕੀਤਾ ਹੋਇਆ ਜੀ।
ਸਰ, ਆਏ ਦਿਨ ਚੋਰੀ ਹੁੰਦੀ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਜਿੱਦਾਂ?
ਇਹ ਸ਼ਹਿਰ 'ਚ ਚੋਰੀ ਬਹੁਤ ਹੋਣ ਲੱਗ ਪਈ ਹੈ।
ਤੇ ਕੀ ਕਹਿਣਾ ਚਾਹੋਗੇ ਹੁਣ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿੰਦੇ ਹੋ?
ਪੁਲਿਸ ਦਾ ਧਿਆਨ ਦੇਣ ਨਸ਼ੇੜੀਆਂ ਦੇ ਉੱਤੇ, ਸ- ਖਾਸ ਕਰ ਨਸ਼ੇੜੀ ਸਭ ਤੋਂ ਜ਼ਿਆਦਾ ਕੰਮ ਕਰਦੇ ਪਏ ਚੋਰੀ ਦਾ।
ਪਤਾ ਕਿੱਦਾਂ ਲੱਗਿਆ ਕਿ ਇਹ ਬੰਦਾ ਫੜਿਆ ਗਿਆ ਵਾ, ਇਹ- ਮੈਂ ਇਹ ਚੋਰੀ ਕਰਨ ਆਇਆ ਵਾ?
ਇਹ ਭਾਈ ਇਹਨਾਂ ਪੰਡਤ ਜੀ ਦੇ ਗੁਆਂਢੀ ਹੈਗੇ ਭਾਜੀ, ਉਹਨਾਂ ਨੇ ਫੋਨ ਕੀਤਾ ਕਿ ਚੋਰ ਆਇਆ ਵਾ। ਪੰਡਤ ਜੀ ਦਾ ਫੋਨ ਆਇਆ ਕਿ ਚੋਰ ਆ ਗਿਆ ਵਾ ਤੇ ਉਹਨੂੰ ਜਾ ਕੇ ਦੇਖੋ।
ਕੋਈ ਖੜਕਾ ਖੁੜਕਾ ਸੁਣਿਆ ਜਿੱਦਾਂ ਦੀ?
ਇਹ ਭਾਈ ਉਹਨੇ ਖੜਕਾ ਸੁਣਿਆ ਸੀ, ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਫਿਰ ਪਤਾ ਲੱਗਿਆ ਕਿ ਇਹ ਹੈ?
ਉਸ ਤੋਂ ਬਾਅਦ ਪਤਾ ਲੱਗਾ ਇੱਕ ਸੱਬਲ ਵੀ ਮਿਲੀ ਹੈ।
ਠੀਕ।
ਇਹ ਜੀ ਕਿਸੇ ਦੇ ਘਰ ਲੋਕ ਲੱਗਾ ਸੀ, ਇਹ ਕਿਤੇ ਸਾਈਕਲ ਤੇ ਆਇਆ ਤੇ ਲੋਕ ਲੱਗਾ ਸੀ ਤੇ ਇਹਦੇ ਕੋਲੋਂ ਸਰੀਆ ਸੀ, ਇਹਨਾਂ ਆ ਕੇ ਜਿੰਦਾ ਡੋਲ ਦਾ ਪਬਲਿਕ ਨੇ ਇਹਨੂੰ ਫੜ ਲਿਆ ਆ ਕੇ ਤੇ ਫੜਿਆ ਗਿਆ ਹੈ।
ਠੀਕ ਹੈ ਜੀ, ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਤੇ?
ਹੁਣ ਡਿਊਟੀ ਅਫਸਰ ਆ ਰਹੇ ਜੀ ਸਾਡੇ, ਜਿਹੜੇ ਥਾਣੇ ਵਾਲੇ ਆ, ਸਾਡਾ ਪੀਸੀਆਰ ਹੈ, ਉਹ ਡਿਊਟੀ ਅਫਸਰ ਇੱਥੇ ਵਿਰੁੱਧ ਕਾਰਵਾਈ ਕਾਰਵਾਈ ਕਰੂ ਕਰਨ।
ਇਹ ਕੋ ਕੋਈ ਬਰਾਮਦ ਬਰੂਮਦ ਹੋਇਆ ਕੁਛ?
ਨਹੀਂ, ਆਹ ਸਰੀਆ ਹੋਇਆ ਇੱਕ ਜਿਹੜਾ, ਬਾਕੀ ਕੁਝ ਨਹੀਂ ਹੋਇਆ। ਕੋ ਸਾਈਕਲ ਹੈ ਚਾਹੇ ਤਾਂ।
ਠੀਕ।